ਕਮਲ ਦਾ ਫੁੱਲ ਚਿੱਕੜ ਦੇ ਵਿੱਚ ਰਹਿ ਕੇ ਵੀ ਖਿੜਿਆ ਰਹਿੰਦਾ ਏ। ਮੇਰੀਆਂ ਧੀਆਂ ਮੇਰੇ ਪੁੱਤ ਵਿਆਹ ਕਰਾਉਣਗੇ, ਬੱਚੇ ਜੰਮਣਗੇ, ਪਰ ਇਸ ਚਿੱਕੜ ਦੇ ਵਿੱਚੋਂ ਖਿੜੇ ਰਹਿਣਗੇ। ਆਖੋ ਸਤਨਾਮ ਸ੍ਰੀ। ਖੇੜਾ ਕਾਹਦੇ ਨਾਲ ਆਉਣਾ ਸੀ? ਸੇਵਾ ਸਿਮਰਨ ਨਾਲ। ਹੁਣ ਨਿਕਲੀ ਜਾਂਦਾ ਸਾਡੇ ਘਰਾਂ 'ਚ। ਸਾਡੇ ਬਜ਼ੁਰਗ ਅਨਪੜ੍ਹ ਸੀ, 100 ਸਾਲ ਦੀ ਉਮਰ ਸੀ, ਚਿੱਟਾ ਦਾੜਾ, ਚਿਹਰਾ ਲਾਲ ਸੀ, ਕਿਉਂਕਿ ਨਾਮ ਬੜਾ ਜਪਦੇ ਸੀ। ਮੈਂ ਕਹਿੰਦਾ ਚੰਗੇ ਸੀ ਅਨਪੜ੍ਹ, ਇੱਕ ਦੂਜੇ ਨੂੰ ਪਿਆਰ ਤਾਂ ਕਰਦੇ। ਅੱਜ ਜਦੋਂ ਦੀ ਪੜ੍ਹਾਈ ਕਰ ਲਈ ਉਦੋਂ ਦਾ ਖਤਮ ਹੀ ਸਭ ਕੁਝ ਕਰਤਾ। ਇਹੋ ਜਿਹੀ MA ਕੀਤੀ ਆ ਤੇ ਘਰ 'ਚ ਚਾਰ ਜੀ ਆਏ, ਪਾਣੀ ਤੇ ਪੁੱਛਿਆ ਨਹੀਂ ਕਿਸੇ ਨੂੰ। ਆਖੋ ਸਤਨਾਮ। ਇਹੋ ਜਿਹੀ ਬੇਟੀ ਨੇ MCom ਕੀਤੀ, ਕਿਸੇ ਨੂੰ ਬੁਲਾਇਆ ਹੀ ਨਹੀਂ। ਇਦੋਂ ਤਾਂ ਸਾਡੀ ਦਾਦੀ ਚੰਗੀ, ਚਿੱਟੀ ਅਨਪੜ੍ਹ, ਜਿਹੜਾ ਆਉਂਦਾ ਚੱਲ ਪੈਰੀਂ ਹੱਥ। ਆਖੋ ਸਤਨਾਮ। ਅੱਜ ਕਿੱਧਰ ਨੂੰ ਸਮਾਂ ਤੁਰ ਗਿਆ, ਖਤਮ ਹੋਈ ਜਾਂਦਾ ਸੰਗਤ ਜੀ ਸਭ ਕੁਝ ਹੌਲੀ ਹੌਲੀ। ਪੱਲੇ ਪੁੱਲੇ ਕਿਸੇ ਦੇ ਕੁਝ ਨਹੀਂ ਹੈ। ਬਾਬਾ ਫਰੀਦ ਕਹਿੰਦਾ ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸਬਾਇਐ, ਉੱਚੈ ਚੜ੍ਹ ਕੇ ਦੇਖਿਆ ਘਰ ਘਰ ਦਾ ਇਹੋ ਹਾਲ ਹੈ। ਕਿਉਂ? ਬਾਣੀ ਚਲੇਗੀ, ਸਿਮਰਨ ਚਲੇ ਗਿਆ, ਸੇਵਾ ਚਲੇਗੀ। ਸਾਡੇ ਬਜ਼ੁਰਗ 2:30 ਵਜੇ ਉੱਠ ਕੇ ਮਾਤਾ ਮਧਾਣੀ ਪਾਉਂਦੀ ਸੀ, ਬਾਪੂ ਹਲ ਵਾਹੁੰਦਾ, ਤੇ ਅੱਜ ਰਾਤ ਨੂੰ 1 ਵਜੇ ਤੇ WhatsApp ਬੰਦ ਹੁੰਦਾ, ਕਲੇਸ਼ ਬੁੱਕ, ਤੇ ਉੱਠਦੇ 10 ਵਜੇ। ਤੇ ਬੁਰਸ਼ ਵੀ ਕਹਿੰਦੇ ਉੱਤੇ ਕਰਾ ਦਿਓ ਬਿਸਤਰੇ ਦੇ। ਆਖੋ ਸਤਨਾਮ। ਤੇ ਕਿੱਥੋਂ ਲਾਲੀਆਂ ਆਉਣੀਆਂ? ਵਿਦਵਾਨ ਕਹਿੰਦਾ ਪਾਣੀ ਸੁੱਕ ਜੇ ਜਿਸ ਤਲਾਬ ਵਿੱਚੋਂ, ਉੱਥੇ ਮੱਛੀ ਦੇ ਨਹੀਂ ਪ੍ਰਾਣ ਰਹਿੰਦੇ। ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ, ਸੁੱਕੇ ਸੜੇ ਹਿਰਦੇ ਬਈਆ ਬਾਣ ਰਹਿੰਦੇ। ਜਿਹੜੇ ਨਾਮ ਨਹੀਂ ਜਪਦੇ ਗੁਰੂ ਦਾ, ਬੰਦੇ ਜਿਉਂਦੇ ਮਰਿਆਂ ਸਮਾਨ ਰਹਿੰਦੇ। ਮੇਰੇ ਹਜ਼ੂਰ ਨੇ ਦੋ ਉਦਾਹਰਨਾਂ ਦਿੱਤੀਆਂ। ਪਾਤਸ਼ਾਹ ਕਹਿੰਦੇ ਸਿੱਧੋ, ਮੁਰਗਾਬੀ ਤੇ ਕਮਲ ਦਾ ਫੁੱਲ ਦੋਵੇਂ ਰਹਿੰਦੇ ਤੇ ਚਿੱਕੜ ਵਿੱਚ ਹੈ, ਪਰ ਖੁੱਭਦੇ ਨਹੀਂ। ਇਦਾਂ ਹੀ ਮੇਰੇ ਬੱਚੇ ਵਿਆਹ ਕਰਾਉਣਗੇ, ਗ੍ਰਹਿਸਤੀ ਜੀਵਨ ਬਣਾਉਣਗੇ, ਸਵੇਰੇ ਸ਼ਾਮੀ ਨਿਤਨੇਮ ਕਰਨਗੇ, ਦਿਨੇ ਆਪਣੀ ਖੇਤੀਬਾੜੀ, ਦੁਕਾਨ, ਦਿਹਾੜੀ ਧੱਪਾ ਕਰਨਗੇ, ਜਿੱਥੇ ਸੰਗਤ ਇਕੱਠੀ ਹੋਇਆ ਕਰੂ ਉੱਥੇ ਜਾ ਕੇ ਸੇਵਾ ਕਰਿਆ ਕਰਨਗੇ, ਉੱਥੇ ਜਾ ਕੇ ਹਾਜ਼ਰੀਆਂ ਭਰਨਗੇ। ਹਸੰਦਿਆਂ ਖੈਲੰਦਿਆਂ ਪੈਨੰਦਿਆਂ ਵਿੱਚ ਹੀ ਹੋਵੇ ਮੁਕਤ। ਇਹ ਵਿਚਾਰਾਂ ਮਹਾਰਾਜ ਨੇ ਸਿੱਧਾਂ ਨਾਲ ਕੀਤੀਆਂ ਤੇ ਸਿੱਧਾਂ ਨੂੰ ਬੜੀਆਂ ਪਸੰਦ ਆਈਆਂ। ਜਿੱਦਾਂ ਤੁਸੀਂ ਪਿਆਰ ਕੀਤਾ, ਕਿੰਨੀ ਦੂਰੋਂ ਸੱਦਾ ਭੇਜਿਆ ਆਪ ਜੀ ਦਾ। ਸਿੱਧਾਂ ਨੇ ਫਿਰ ਸਾਰਿਆਂ ਨੇ ਸਲਾਹ ਕੀਤੀ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਆਰਬਲਾ ਛੋਟੀ ਹੈ, ਉਹ 500 400 400 ਵਰ੍ਹੇ ਦੇ, ਜਟਾਵਾਂ ਲੰਮੀਆਂ ਏ। ਭਾਈ ਗੁਰਦਾਸ ਜੀ ਕਹਿੰਦੇ ਸਿੱਧੀ ਮਨੇ ਵਿਚਾਰਿਆ ਕਿਵ ਦਰਸ਼ਨ ਲੇਵੇ ਬਾਲਾ, ਐਸਾ ਜੋਗੀ ਕਲੀ ਵਿੱਚ ਹਮਰਾ ਪੰਥ ਕਰੇ ਉਜਿਆਲਾ। ਕਹਿੰਦੇ ਆਪਾਂ ਬਾਬਾ ਖਰੀਦ ਲਈਏ। ਆਖੋ ਸਤਨਾਮ। ਅੱਜ ਵੀ ਮੇਰੀ ਕੌਮ ਨੂੰ ਜਾਗਣ ਦੀ ਲੋੜ ਹੈ, ਕਿਉਂਕਿ ਜਿਹੜਾ ਸਿਰ ਕੱਢ ਬੁਲਾਰਾ ਉਹਨੂੰ ਖਰੀਦਦੇ, ਆਖੋ ਸਤਨਾਮ, ਜਾਂ ਮਰਵਾ ਦਿੰਦੇ ਆ। ਦੋ ਗੱਲਾਂ ਨੇ ਮੇਰੀ ਕੌਮ 'ਚ, ਜਿਹੜਾ ਬੰਦਾ ਸਿਰ ਕੱਢਦਾ ਨਾ, ਜਿਹਦੇ ਅੰਦਰ ਦਰਦ ਹੈ, ਜਾਂ ਉਹ ਖਰੀਦਿਆ ਜਾਂਦਾ ਜਾਂ ਉਹਦੀ ਮੌਤ ਹੋ ਜਾਂਦੀ।
ਉਸ ਵੇਲੇ ਵੀ ਸਿੱਧਾਂ ਨੇ ਸਲਾਹ ਕੀਤੀ, ਕਹਿੰਦੇ ਉਮਰ ਛੋਟੀ ਹੈ, ਚਿਹਰੇ ਤੇ ਨੂਰ ਬੜਾ ਹੈ ਤੇ ਇਹਦੇ ਬਚਨਾਂ ਦੇ ਵਿੱਚ ਵਜਨ ਹੈ। ਇਹ ਜਦੋਂ ਕਥਾ ਕਰਦਾ, ਵਿਚਾਰ ਕਰਦਾ ਏ, ਤਰਕ ਨਾਲ ਗੱਲ ਕਰਦਾ, ਤੇ ਜੇ ਕਿਤੇ ਜੋਗੀ ਬਣ ਜੇ ਤੇ ਆਪਣਾ ਪੰਥ ਦੁਨੀਆ ਦੇ ਉੱਤੇ ਸਾਰੇ ਪਾਸੇ ਪ੍ਰਧਾਨ ਹੋਵੇ। ਭਾਈ ਗੁਰਦਾਸ ਜੀ ਕਹਿੰਦੇ ਸਿੱਧੀ ਮਨੇ ਵਿਚਾਰਿਆ, ਸਾਰਿਆਂ ਨੇ ਫਿਰ ਮੀਟਿੰਗ ਕੀਤੀ। ਮੀਟਿੰਗ ਕਰਕੇ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਖਰੀਦਣ ਲੱਗੇ ਆ। ਬੜਾ ਪਿਆਰਾ ਚੈਪਟਰ ਹੈ, ਧਿਆਨ ਦੇਣਾ। ਵੇਖੋ ਜੀਹਤੋਂ ਦੁਨੀਆ ਝੋਲੀਆਂ ਭਰਾਉਂਦੀ ਹੈ ਨਾ, ਕਿਹਾ ਸੀ ਨਾ ਬੇਬੇ ਨਾਨਕੀ ਨੇ ਕਿ ਮਾਂ ਇਹ ਡਿੱਗਦਾ ਨਹੀਂ, ਇਹ ਤੇ ਡਿੱਗਿਆਂ ਨੂੰ ਚੁੱਕਣ ਆਇਆ। ਦੌਲਤਾਂ ਨੇ ਆਖਿਆ ਇਹਦੀ ਝੋਲੀ ਖਾਲੀ ਕੀ, ਇਹ ਤੇ ਦੁਨੀਆ ਦੀਆਂ ਝੋਲੀਆਂ ਭਰਨ ਆਇਆ ਏ। ਅੱਜ ਮੇਰੇ ਗੁਰੂ ਨਾਨਕ ਦੀ ਪਰਖ ਹੋਣ ਲੱਗੀ, ਆਖੋ ਸਤਨਾਮ। ਸਿੱਧ ਬੜੇ ਕਰਾਮਾਤੀ ਸੀ, ਮਿੱਟੀ ਦੀ ਮੁੱਠ ਭਰ ਕੇ ਖੋਲਦੇ ਸੀ ਤੇ ਸੋਨਾ ਬਣਾ ਦਿੰਦੇ ਸੀ, ਕਿਉਂਕਿ ਇਹਨਾਂ ਕੋਲ ਰਿੱਧੀਆਂ ਸਿੱਧੀਆਂ ਜੰਤਰ ਮੰਤਰ ਤੰਤਰ ਸਨ। ਉਹਨਾਂ ਨੇ ਸਲਾਹ ਕਰਕੇ ਮੇਰੇ ਹਜ਼ੂਰ ਨੂੰ ਖਰੀਦਣ ਵਾਸਤੇ ਕੋਈ ਚਾਲ ਖੇਡੀ। ਉਹ ਭਾਈ ਸਾਹਿਬ ਕਹਿੰਦੇ ਕਿਹੜੀ ਸੀ? ਕਹਿੰਦੇ ਖੱਪਰ ਦਿੱਤਾ ਨਾਥ ਜੀ, ਭਰ ਪਾਣੀ ਲੈਵਣ ਉੱਠ ਚਾਲਾ, ਬਾਬਾ ਗਿਆ ਪਾਣੀਐ, ਡਿੱਠੇ ਰਤਨ ਜਵਾਹਰ ਲਾਲਾ। ਗੁਰੂ ਨਾਨਕ ਸਾਹਿਬ ਨੂੰ ਗੋਰਖਨਾਥ ਦੇ ਚੇਲੇ ਕਹਿੰਦੇ ਉਰੇ ਆ ਕਾਕਾ, ਬਾਲਕ ਉਰੇ ਆ। ਮੇਰੇ ਹਜ਼ੂਰ ਸੋਹਣੇ ਸੋਹਣੇ ਮੁਖੜੇ ਵਾਲੇ ਕਰੋ ਦਰਸ਼ਨ, ਸਤਨਾਮ ਸ੍ਰੀ। ਚੋਲਾ ਪਾਇਆ, ਗੋਲ ਦਸਤਾਰ ਹੈ, ਸਾਹਿਬ ਦਾ ਦਾੜਾ ਅਜੇ ਕਾਲਾ ਹੈ, ਤੇ ਪਿਆਰੇ ਪਿਆਰੇ ਹੱਥਾਂ ਨਾਲ ਮਹਾਰਾਜ ਸਾਹਿਬ ਨੂੰ ਉਹ ਜਿਹੜਾ ਗੜਵਾ ਉਹ ਖੱਪਰ ਦਿੱਤਾ ਜੋਗੀ ਨੇ। ਕਹਿੰਦੇ ਜਾਓ ਕਾਕਾ ਉੱਥੋਂ ਪਾਣੀ ਲੈ ਕੇ ਆ, ਹੱਥ ਧੋਣੇ ਆ। ਮੇਰੇ ਹਜ਼ੂਰ ਅੱਗੇ ਅੱਗੇ ਤੇ ਭਾਈ ਮਰਦਾਨਾ ਪਿੱਛੇ ਪਿੱਛੇ। ਜਦੋਂ ਮਹਾਰਾਜ ਉੱਥੇ ਪਾਣੀ ਲੈਣ ਗਏ ਤੇ ਸਿੱਧਾਂ ਨੇ ਸ਼ਕਤੀ ਮਾਰ ਕੇ ਕੀ ਕੀਤਾ, ਉੱਥੇ ਜਿਹੜੇ ਪੱਥਰ ਪਏ ਸੀ, ਬਜਰੀ ਪਈ ਸੀ, ਉਹ ਹੀਰੇ ਮੋਤੀ ਬਣਾ ਤੇ। ਤਾਈਓ ਕਹਿੰਦੇ ਦੁਨੀਆ ਦੀ ਇੱਕੋ ਕੌਮ ਆ ਜਿਹਦਾ ਵਰਲਡ 'ਚ ਸਿੱਕਾ ਚੱਲਦਾ ਤੇ ਜਿਹੜੀ ਕਦੇ ਕਿਸੇ ਤੋਂ ਮੰਗਦੀ ਨਹੀਂ। ਆਖੋ ਸਤਨਾਮ। ਬਾਬੇ ਨਾਨਕ ਦਾ ਸ਼ੁਕਰ ਕਰਿਆ ਕਰੀਏ, ਆਪਣੀ ਉਮਰ 550 ਸਾਲ ਹੈ, 550 ਸਾਲ ਹੈ ਮਨਾਇਆ ਨਾ ਆਪਾਂ, ਤੇ 550 ਸਾਲ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਜਾ ਕੇ ਸ੍ਰੀ ਨਿਸ਼ਾਨ ਸਾਹਿਬ ਝੁਲਾ ਦੇਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਪੁਰਾਤਨ ਜਿਹੜੇ ਧਰਮ ਨੇ ਉਹਨਾਂ ਦੀ ਉਮਰ 2-2 4-4 ਹਜ਼ਾਰ ਸਾਲ ਹੈ। ਥੋੜੇ ਸਮੇਂ 'ਚ ਮੇਰੇ ਗੁਰੂ ਨਾਨਕ ਦੇ ਬੱਚਿਆਂ ਨੇ ਇੰਨਾ ਕੁ ਪਿਆਰ ਵੰਡਤਾ ਕਿ ਅਮਰੀਕਾ, ਕੈਨੇਡਾ, ਇੰਗਲੈਂਡ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਵੀ ਭੁੰਜੇ ਬਹਿ ਕੇ ਪ੍ਰਸ਼ਾਦਾ ਛਕਣ ਲਾਤੇ। ਆਖੋ ਸਤਨਾਮ। ਕਿੰਨਾ ਸਤਿਕਾਰ ਕਰਦੇ ਹੋ ਲੋਕ ਜਦੋਂ ਹਰਿਮੰਦਰ ਸਾਹਿਬ ਆਉਂਦੇ ਆ, ਕਿੰਨਾ ਅਦਬ ਕਰਦੇ ਹੋ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸ, ਅਟਲ ਅਥਾਹ ਤੋਲ ਤੂੰ ਤੇਰਾ ਅੰਤ ਨ ਪਾਰਾ। ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ। ਗੁਰੂ ਸਾਹਿਬ ਦੇ ਦੀਦਾਰ ਹੋਏ ਆ, ਆਨੰਦ ਬਣਿਆ। ਜਦੋਂ ਮਹਾਰਾਜ ਉੱਥੇ ਗਏ, ਬਾਬਾ ਗਿਆ ਪਾਣੀਆਂ ਡਿੱਠੇ ਰਤਨ ਜਵਾਹਰ ਲਾਲਾ, ਉੱਥੇ ਕੀ ਵੇਖਿਆ? ਸਿੱਧਾਂ ਨੇ ਮਾਇਆ ਹੀ ਮਾਇਆ ਕਰਤੀ, ਜਿਹਦੇ ਚ ਅੱਜ ਆਪਾਂ ਸਾਰੇ ਫਸ ਗਏ। ਬੜੇ ਬੜੇ ਰਾਗੀ ਢਾਡੀ ਕਥਾਵਾਚਕ ਗਿਆਨੀ, ਆਪਾਂ ਕੀ ਕਿਸੇ ਦਾ ਨਾਂ ਲੈਣਾ, ਬੜਿਆਂ ਬੜਿਆਂ ਨੂੰ ਮਾਇਆ ਲੈ ਗਈ ਮੋਹ ਕੇ। ਆਖੋ ਸਤਨਾਮ। ਜਿਹੜੇ ਅੱਜ ਤੋਂ ਕਿਤੇ 10 ਸਾਲ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਇੰਨੇ ਹਜ਼ਾਰ ਨੂੰ ਅੰਮ੍ਰਿਤ ਛਕਾਇਆ, ਅੱਜ ਉਹੀ ਬੰਦੇ ਕਹਿੰਦੇ ਅੰਮ੍ਰਿਤ ਦੀ ਤੇ ਲੋੜ ਹੀ ਨਹੀਂ, ਅੰਦਰ ਸਾਫ਼ ਚਾਹੀਦਾ। ਮੱਤ ਮਾਰ ਦਿੰਦੀ ਇਹ ਚੀਜ਼। ਬਾਬੇ ਨਾਨਕ ਨੂੰ ਉਹਨਾਂ ਨੇ ਫਿਰ ਖਰੀਦਣਾ ਚਾਹਿਆ, ਸੰਗਤ ਜੀ ਮਾਇਆ ਵਿਛਾਈ ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਮੁਸਕਰਾਏ ਤੇ ਭਾਈ ਮਰਦਾਨਾ ਕਹਿੰਦੇ, ਬਾਬਾ ਜੀ ਇੰਨੀ ਮਾਇਆ, ਇੰਨੇ ਹੀਰੇ ਮੋਤੀ, ਘਰ ਦੇ ਵਿੱਚ ਗਰੀਬੀ ਐ, ਜੇ ਤੇਰਾ ਹੁਕਮ ਹੋਵੇ ਤੇ 2-4 ਬੁੱਕ ਚੁੱਕ ਲਾਂ। ਬੋਲੋ ਸਤਨਾਮ। ਮਾਫੀ ਦੇ ਦਿਓ, ਲਾਈਵ ਚੱਲਦਾ ਵਾ। ਹੁਣ ਇਹੀ ਕੋਈ ਸਾਡੇ ਨਾਲ ਹੋਇਆ, ਮੈਂ ਵੀ ਵਿਦੇਸ਼ ਜਾ ਕੇ ਆਇਆ ਥੋੜਾ ਸਮਾਂ, ਮੈਂ ਤਾਂ ਆ ਗਿਆ। ਕਹਿੰਦੇ ਸੀ ਰਹਿ ਪਓ ਸਿੰਘ ਬੜੇ ਪਿਆਰ ਵਾਲੇ, ਪੱਕਾ ਰੱਖਦੇ, ਮੈਂ ਕਿਹਾ ਅਸੀਂ ਨਹੀਂ ਰਹਿਣਾ। ਇੱਥੇ 50 ਕਿੱਲਿਆਂ ਦੇ ਮਾਲਕ 3-3 ਮੰਜ਼ਲੀ ਕੋਠੀ ਛੱਡ ਕੇ ਹੁਣ ਗੁੱਸਾ ਲੱਗੂਗਾ, ਉੱਥੇ ਇੱਕ ਇੱਕ ਕਮਰੇ 'ਚ ਸਾਰਾ ਟੱਬਰ ਦਿਹਾੜੀਆਂ ਕਰਨ ਦਾ। ਆਖੋ ਸਤਨਾਮ। ਕਿਹਨੂੰ ਕਥਾ ਸੁਣਾਉਣੀ? ਇਹ ਕਥਾ ਦਾ ਭਾਵ ਕੀ ਹੈ ਕਿ ਰਾਜ ਕਰਨ ਵਾਲੇ ਲੋਕ ਜਿਹੜੇ ਇਸ ਧਰਤੀ ਤੇ ਭੰਗੜੇ ਪਾਉਂਦੇ ਸੀ, ਗਿੱਧੇ ਪਾਉਂਦੇ ਸੀ, ਜਸ਼ਨ ਮਨਾਉਂਦੇ ਸੀ, ਘਰ ਭਰਿਆ ਹੁੰਦਾ ਸੀ, ਹੌਲੀ ਹੌਲੀ ਘਰ ਵਿਹਲੇ ਹੋ ਗਏ ਤੇ ਸਾਰੇ ਗੋਰਿਆਂ ਨੇ ਦਿਹਾੜੀ ਤੇ ਲਾਏ। ਜਿਹੜੇ ਘਰ 'ਚ ਇੱਥੇ 3 ਨੌਕਰ ਤੇ ਬੀਬੀਆਂ ਦਿਹਾੜੀ ਦੇ ਕੋਈ ਕੰਮ ਨੂੰ ਹੱਥ ਨਹੀਂ, ਤੇ ਕਦੀ ਉਧਰ ਉੱਥੇ ਜਾ ਕੇ ਉਹ ਵੀ ਬੇਰ ਤੋੜਨ ਦਾ। ਆਖੋ ਸਤਨਾਮ। ਫਿਰ ਅੱਗੋਂ ਗਾਲਾਂ ਕੱਢਦੇ, ਕਹਿੰਦੇ ਬਾਬਾ ਅਸੀਂ ਕਿਰਤ ਕਰਦੇ, ਤੁਹਾਨੂੰ ਤੰਗੀ ਕੀ ਆ? ਵੀ ਜੇ ਕਿਰਤ ਇਹਨਾਂ ਦੀ ਕਰਨੀ ਸੀ ਤੇ ਫਿਰ ਸਾਨੂੰ ਕੀ ਲੋੜ ਸ਼ਹੀਦੀਆਂ ਦੇਣ ਦੀ? ਆਖੋ ਸਤਨਾਮ। ਕੀ ਲੋੜ ਸੀ? ਬਾਬਾ ਸ਼ਾਮ ਸਿੰਘ ਅਟਾਰੀ ਸਵਾ ਪਹਿਰ ਲੜਦਾ ਰਿਹਾ, 13 ਗੋਲੀਆਂ 18 ਉਹਦੇ ਤਲਵਾਰਾਂ ਦੇ ਵਾਰ ਵੱਜੇ। ਕੀ ਲੋੜ ਸੀ? 4000 ਅੰਗਰੇਜ਼ ਵੜਤਾ ਇੱਕ ਪਾਸੇ, ਗਨ ਮਸ਼ੀਨਾਂ ਚੱਲਣ ਦਈਆਂ। ਇਹ ਕਿੰਨਾ ਪਿਆਰ ਧਰਤੀ ਨੂੰ, ਜਿਹੜੇ ਖੂਹ ਚੋਂ ਨਿਕਲੇ ਉੱਥੇ ਫੇਰ ਡਿੱਗ ਪਏ। ਗੋਰੇ ਵੀ ਹੱਸਦੇ ਹੋਣੇ, ਕਹਿੰਦੇ ਹੋਣੇ ਅੱਗੇ ਸਾਨੂੰ ਭਜਾਉਂਦੇ ਸੀ, ਹੁਣ ਨਾਲੇ ਮੁੰਡਾ ਭੇਜਦੇ, ਆਪਦੀ ਕੁੜੀ ਭੇਜਦੇ, ਨਾਲ 50 ਲੱਖ ਰੁਪਈਆ ਵੀ ਭੇਜਦੇ।
ਸੋਚ ਕੇ ਵੇਖਣ ਵਾਲੀ ਗੱਲ ਨਾ। ਤੇ ਜੇ ਦਿਹਾੜੀ ਕਰਨੀ ਤੇ ਫਿਰ ਇੱਥੇ ਮਾੜੀ ਆ, ਘਰੇ ਤੇ ਹੈਗੇ, ਮਾਲਕ ਤੇ ਹੈਗੇ ਹੀ ਆ, ਭਾਵੇਂ ਆਪਦਾ ਹੀ ਹੈ ਨਾ, ਕੱਚਾ ਕਮਰਾ ਆਪਦਾ ਤੇ ਹੈਗਾ, ਉੱਥੇ ਤਾਂ ਉਹ ਵੀ ਨਹੀਂ। ਸੋ ਰਹੋ ਵਿਚਾਰੇ ਕਥਾ ਦਾ ਭਾਵ ਅਰਥ, ਮੈਂ ਮਾਫੀ ਮੰਗ ਲਾਂ ਨਾਲ ਕਿਸੇ ਦੇ ਦਿਲ ਨੂੰ ਠੇਸ ਨਾ ਪਹੁੰਚੇ। ਮੇਰੇ ਪਾਤਸ਼ਾਹ ਮਹਾਰਾਜ ਨੇ ਜਦੋਂ ਵੇਖੇ ਮੋਤੀ ਹੀਰੇ ਸੋਨਾ ਚਾਂਦੀ, ਤੇ ਭਾਈ ਸਾਹਿਬ ਜੀ ਕਹਿੰਦੇ ਬਾਬਾ ਜੀ ਵਿਛਾਵਾਂ ਪਰਨਾ, ਫਿਰ ਦੋ ਚਾਰ ਬੁੱਕ ਲੈ ਲਈਏ, ਲੈ ਚੱਲਾਂਗੇ ਨਗਰ। ਮੇਰੇ ਪਾਤਸ਼ਾਹ ਹੱਸ ਕੇ ਕਹਿੰਦੇ ਵੇ ਮਰਦਾਨਿਆ, ਉਹ ਜਿਹੜੀ ਸਿੱਧਾਂ ਦੀ ਮੰਡਲੀ ਬੈਠੀ ਉਹ ਪੜ੍ਹੇ ਲਿਖੇ ਐ, ਬੜੀਆਂ ਉੱਚੀਆਂ ਸ਼ਕਤੀਆਂ ਦੇ ਮਾਲਕ ਐ, ਵੇਖੀਂ ਕਿਤੇ ਦੋ ਬੁੱਕ ਚੁੱਕ ਕੇ ਮੇਰੇ ਪੰਥ ਨੂੰ ਗੰਧਲਾ ਨਾ ਕਰਦੀਂ। ਆਖੋ ਸਤਨਾਮ। ਉਹ ਤਾਂ ਭਰਾ ਸੀ ਬੰਦਗੀ ਵਾਲੇ ਸਾਨੂੰ ਸਮਝਾਉਣ ਲਈ। ਤੇ ਜੇ ਕਿਤੇ ਸਾਡੇ ਦੇਸ਼ ਦੇ ਆਗੂ ਵੇਖਦੇ ਨਾ ਤੇ ਅੱਜ ਵੀ ਸੋਨੇ ਦੀ ਚਿੜੀ ਹੋਣਾ ਸੀ। ਆਖੋ ਸਤਨਾਮ। ਇਹ ਪੰਜਾਬ ਕਿਤੇ ਸੋਨੇ ਦੀ ਚਿੜੀ ਸੀ ਨਾ, ਹੁਣ ਤਾਂ ਮਿੱਟੀ ਦੀ ਨਹੀਂ ਰਹਿ ਗਿਆ। ਤਰਲੇ ਲੈ ਕੇ ਟਾਈਮ ਪਾਸ ਕਰਨ ਦੇ ਇੱਕ ਇੱਕ ਜਵਾਕ ਆ, ਉਹ ਵੀ ਉੱਥੇ ਦਾਖਲ ਕਰਾਇਆ, ਉਹ ਕਿੱਥੇ ਜਿੱਥੇ ਨਸ਼ਾ ਨੁਸ਼ਾ ਛਡਾਉਂਦੇ ਆ। ਤੇ ਸਾਰਾ ਭੈਣ ਭਰਾ ਰੋਂਦਾ, ਕੋਈ ਪੱਲੇ ਦੀਂਹਦਾ ਨਹੀਂ। ਨਿੱਕੇ ਨਿੱਕੇ ਪੜ੍ਹਦੇ ਬੱਚੇ ਆ, ਵੇਖੋ ਕਿੰਨੀਆਂ ਰੂਹਾਂ। ਮੈਂ ਕਿੰਨਾ ਸ਼ੁਕਰ ਆ ਗ੍ਰੰਥੀ ਸਾਹਿਬ ਦੇ ਵੀ ਸ਼ੁਕਰ, ਤੁਹਾਡੇ ਨਗਰ ਦੇ ਵੀ ਆ। ਮੈਂ ਇੱਕ ਪੰਕਤੀ ਬੋਲਦਾ, ਅੱਗੋਂ ਪੂਰੀ ਬੋਲਦੇ ਆ। ਕਿੱਡੀ ਤਰਸ ਦੀ ਗੱਲ, ਕੀ ਲੈ ਜਾਣਾ ਤੁਹਾਡੇ ਤੋਂ? ਆਖੋ ਸਤਨਾਮ। ਇਹਨਾਂ ਅਰਦਾਸਾਂ ਤੇ ਬੰਦਗੀ ਦੇ ਪ੍ਰੇਮ ਵਿੱਚੋਂ ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ ਮਰਦਾਨਿਆ, ਮੈਂ ਆਪਣੇ ਪੰਥ ਨੂੰ ਦੁਨੀਆ ਦੇ ਨਕਸ਼ੇ ਤੇ ਲਿਜਾਣਾ ਈ, ਵੇਖੀਂ ਕਿਤੇ ਫੇਲ ਨਾ ਹੋ ਜੀਂ। ਅੱਜ ਆਪਣਾ ਮੁੱਲ ਪਾਉਣ ਲੱਗੇ ਉਹ ਬੰਦੇ, ਅੱਜ ਵੀ ਕਿਤੇ ਨਾ ਕਿਤੇ ਸਾਡੇ ਮੁੱਲ ਪੈ ਗਏ। ਜਿਹੜਾ ਆਗੂ ਚੁਣਦੇ ਆ ਉਹੋ ਹੀ ਮੁੜ ਕੇ ਉਹ ਬਦਲ ਜਾਂਦਾ। ਆਖੋ ਸਤਨਾਮ। ਕੌਮ ਵਿਚਾਰੀ ਸੋਚਾਂ 'ਚ ਪਈ ਹੈ ਵੀ ਕਿਹਦੇ ਮਗਰ ਲੱਗੀਏ, ਕਿਹਦੇ ਨਾ ਲੱਗੀਏ। ਜਿਹੜਾ ਚੁਣਦੇ ਆ ਹੌਲੀ ਜਿਹੀ ਮਗਰੋਂ ਕੁਝ ਹੋਰ ਹੀ ਨਿਕਲਦਾ ਆਉਂਦਾ ਰਹਿੰਦਾ, ਫਿਰ ਨੀਵੀਂ ਜਿਹੀ ਪੈ ਜਾਂਦੀ ਹੈ ਕਿ ਸੱਚੇ ਪਾਤਸ਼ਾਹ ਤੂੰ ਆਪ ਕਿਰਪਾ ਕਰ।